ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸਿੱਖ ਜਥੇ ਨਾਲ ਪਾਕਿਸਤਾਨ ਗਈ sarabjit kaur ਨੇ ਉੱਥੇ ਜਾ ਕੇ ਨਿਕਾਹ ਕਰ ਲਿਆ ਹੈ। ਉਸ ਦੀ ਵੀਡੀਓ ਨੇ ਸਭ ਕੁਝ ਬਿਆਨ ਕਰ ਦਿੱਤਾ ਹੈ, ਜੋ ਆਪ ਸਭ ਭਲੀ ਭਾਂਤੀ ਜਾਣੂ ਹੋ, ਕਿਉਂਕਿ ਲਗਭਗ ਸਭ ਲੋਕਾਂ ਨੇ ਸੋਸ਼ਲ ਮੀਡੀਆ ਉੱਤੇ ਚੱਲਦੀ ਉਹਦੀ ਵੀਡੀਓ ਦੇਖੀ ਹੋਏਗੀ। ਪਰ ਸਾਡਾ ਸੋਚਣਾ ਹੈ ਕਿ ਪਾਕਿਸਤਾਨ ਗੁਰੂ ਧਾਮਾਂ ਦੇ ਦਰਸ਼ਨ ਜਾਣ ਵਾਲੇ ਹਰ ਵਿਅਕਤੀ ਦਾ ਅਪਰਾਧਿਕ ਰਿਕਾਰਡ ਤੇ ਪਿਛੋਕੜ ਘੋਖਣ ਤੋਂ ਬਾਅਦ ਹੀ ਵੀਜ਼ੇ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਫਾਰਸ਼ ਕਰੇ ਤੇ ਸਰਕਾਰ ਹਰ ਉਸ ਵਿਅਕਤੀ ਦਾ ਰਿਕਾਰਡ ਚੈੱਕ ਕਰੇ ਜੋ ਪਾਕਿਸਤਾਨ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾਣ ਦਾ ਚਾਹਵਾਨ ਹੈ, ਕਿਉਂਕਿ ਕੁਝ ਸ਼ਰਾਰਤੀ ਲੋਕ sarabjit kaur ਵਰਗੇ, ਜਿਨ੍ਹਾਂ ਉੱਤੇ ਕੇਸ ਹੁੰਦੇ ਹੋਏ ਵੀ ਉਹ ਪਾਕਿਸਤਾਨ ਜਾਂਦੇ ਨੇ ਤੇ ਬਦਨਾਮੀ ਸਹਿਣੀ ਪੈਂਦੀ ਹੈ, ਕਿਉਂਕਿ ਸਰਬਜੀਤ ਵਰਗਿਆਂ ਤੇ ਇਤਰਾਜ਼ ਹੋਰ ਗੱਲਾਂ ਦਾ ਨਹੀਂ, ਇਹ ਹੈ ਕਿ ਉਹਨਾਂ ਗੁਰੂ ਦਾ ਨਾਮ ਵਰਤ ਕੇ ਭਰੋਸਾ ਤੋੜਿਆ ਹੈ। ਅਸੀਂ ਕਹਿੰਦੇ ਹਾਂ, ਤੁਹਾਡਾ ਇਸ਼ਕ ਤੁਹਾਨੂੰ ਮੁਬਾਰਕ, ਤੁਸੀਂ ਕਦੋਂ ਕਿੱਥੇ ਕਿਹਦੇ ਨਾਲ ਰਹਿਣਾ ਇਹ ਤੁਹਾਡੀ ਮਰਜ਼ੀ ਹੈ, ਪਰ ਤੁਹਾਨੂੰ ਬਾਬੇ ਦਾ ਦਰ ਵੇਖਣ ਦਾ ਹਵਾਲਾ ਦੇ ਕੇ ਕੌਮ ਨਾਲ ਧੋਖਾ ਕਰਨ ਦਾ ਕੋਈ ਹੱਕ ਨਹੀਂ। ਗੁਰਦੁਆਰਾ ਸਾਹਿਬ ਵੇਖਣ ਵਾਸਤੇ ਤੇ ਗੁਰਪੁਰਬ ਤੇ ਜਥੇ ਨਾਲ ਗਏ ਹੋ ਮਨਾਉਣ ਲਈ, ਪਰ ਤੁਹਾਡੇ ਮਨ 'ਚ ਫਰੇਬ ਸੀ। ਜੇਕਰ ਤੁਸੀਂ ਐਸ ਫਰੇਬ ਦਾ ਕਰਕੇ ਜਾਣਾ ਸੀ ਤਾਂ ਸਿੱਧਾ ਵੀਜ਼ਾ ਲੈਂਦੇ, ਤਾਂ ਫਿਰ ਗੁਰੂ ਦੀ ਓਟ ਲੈ ਕੇ ਧੋਖਾ ਕਰਨ ਦੀ ਕੀ ਲੋੜ ਸੀ? ਤੁਸੀਂ ਤਾਂ ਇਸ਼ਕ ਪੁਗਾ ਗਏ, ਪਰ ਵਕਤ ਇੱਧਰ ਬਾਕੀਆਂ ਨੂੰ ਖੜ੍ਹਾ ਕਰ ਦਿੱਤਾ। ਸ਼ੱਕ ਵੱਧਦਾ ਹੈ, ਪੜਤਾਲ ਵੱਧਦੀ ਹੈ। ਸੱਚਿਆਂ ਲੋਕਾਂ ਦੇ ਵੀਜ਼ੇ ਲੈਣ ਵਿੱਚ ਮੁਸ਼ਕਲਾਂ, ਰੁਕਾਵਟਾਂ ਆਉਂਦੀਆਂ ਨੇ, ਪਰ ਤੁਹਾਡੇ ਵਰਗੇ ਧੋਖੇਬਾਜ਼ ਲੋਕ ਨਹੀਂ ਸਮਝ ਸਕਦੇ। ਸੱਚੇ ਲੋਕ ਜਿਨ੍ਹਾਂ ਨੇ ਵੀਜ਼ਾ ਲੈ ਕੇ ਗੁਰੂ ਦੇ ਦਰਸ਼ਨ ਕਰਨੇ ਹੁੰਦੇ ਹਨ, ਜਿਨ੍ਹਾਂ ਦੇ ਮਨ ਵਿੱਚ ਗੁਰੂ ਪ੍ਰਤੀ ਸ਼ਰਧਾ ਹੁੰਦੀ ਹੈ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੁਹਾਡੇ ਵਰਗੇ ਲੋਕਾਂ ਦੇ ਕਰਕੇ। ਤੁਹਾਡੇ ਵਰਗੇ ਲੋਕ ਧਰਮ ਦਾ ਨਾਂ ਬਦਨਾਮ ਕਰਦੇ ਹਨ ਆਪਣੇ ਨਿੱਜੀ ਹਿੱਤਾਂ ਲਈ, ਜੋ ਨਹੀਂ ਹੋਣਾ ਚਾਹੀਦਾ। ਬੀਤੇ ਦਿਨੀਂ sarabjit kaur ਨਾਂ ਦੀ ਔਰਤ ਜਿਵੇਂ ਆਪਣੇ ਨਿੱਜੀ ਮਕਸਦ ਲਈ ਗੁਰਪੁਰਬ ਗੁਰੂ ਵਰਤ ਕੇ ਪਾਕਿਸਤਾਨ ਗਈ ਤੇ ਉੱਥੇ ਜਾ ਕੇ ਵਿਆਹ ਕਰਵਾ ਲਿਆ। ਹਾਂ, ਹਰ ਕਿਸੇ ਨੂੰ ਆਪਣਾ ਧਰਮ ਬਦਲਣ, ਮਰਜ਼ੀ ਨਾਲ ਵਿਆਹ ਕਰਾਉਣ ਦਾ ਅਧਿਕਾਰ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਕੋਈ ਵੀ ਉੱਠ ਕੇ ਧਰਮ ਦੀ ਆੜ ਵਿੱਚ ਆਪਣੇ ਨਿੱਜੀ ਮਕਸਦ ਪੂਰੇ ਕਰੇ। ਇਸ ਬਾਰੇ SGPC ਤੇ ਸਰਕਾਰ ਨੂੰ ਕਰੜਾਈ ਵਾਲੇ ਕਦਮ ਚੁੱਕਣੇ ਚਾਹੀਦੇ ਹਨ ਤਾਂ ਕਿ ਕੋਈ sarabjit kaur ਬਣ ਕੇ ਧਰਮ ਜਾਂ ਦੇਸ਼ ਦਾ ਨਾਂ ਬਦਨਾਮ ਨਾ ਕਰੇ। ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।